ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ ਇਹ ਵਿਚਾਰਾਂ ਅਕਸਰ ਹੀ ਕੀਤੀਆਂ ਜਾਂਦੀਆਂ ਹਨ ਕਿ ਝਟਕਾ ਮਾਸ ਖਾ ਸਕਦੇ ਹਨ, ਕੋਈ ਕਹਿੰਦਾ ਹੈ ਹਲਾਲ ਮਾਸ ਨਹੀਂ ਖਾਣਾ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਮਹਾਰਾਜ ਨੇ ਇਹ ਬਚਨ ਕੀਤੇ ਹਨ, ਇਹ ਮਰਿਆਦਾ ਹਜ਼ੂਰ ਸਾਹਿਬ ਚੱਲਦੀ ਆ ਰਹੀ ਹੈ। ਇਸ ਤਰ੍ਹਾਂ ਆਪਣੇ ਆਪਣੇ ਢੰਗ ਨਾਲ ਹਰ ਕੋਈ ਆਪਣੇ ਆਪਣੇ ਵਿਚਾਰ ਰੱਖਦਾ ਹੈ। ਪਰ ਜਦੋਂ ਮਨ ਦੇ ਵਿੱਚ ਇਸ ਤਰ੍ਹਾਂ ਦੇ ਸੰਸੇ ਹੋਣ ਤਾਂ ਕਿਤੇ ਭਟਕਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ। ਜਦੋਂ ਸਾਨੂੰ ਸਾਰਾ ਕੁਛ ਸਵਾਲ ਜਵਾਬ ਗੁਰਬਾਣੀ ਵਿੱਚ ਹੀ ਮਿਲਦਾ ਪਿਆ ਹੈ ਤਾਂ ਅਸੀਂ ਕਿਉਂ ਬਾਹਰ ਭਟਕੀਏ। ਗੁਰਬਾਣੀ ਨੂੰ ਸਿਰਫ ਵਿਚਾਰ ਕਰਨ ਦੀ ਲੋੜ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੇ ਵਿੱਦਿਆ ਨੂੰ ਵਿਚਾਰੋ ਤਾਂ ਉਹ ਸਦਾ ਹੀ ਪਰਉਪਕਾਰ ਕਰਦੀ ਹੈ। ਗੁਰਬਾਣੀ ਦੇ ਮਹਾਰਾਜ ਇਸ ਤਰ੍ਹਾਂ ਫਰਮਾਉਂਦੇ ਹਨ, ਜੇ ਅਸੀਂ ਧਿਆਨ ਨਾਲ ਸਰਵਣ ਕਰੀਏ ਤਾਂ ਬਹੁਤ ਹੀ ਸਾਰੇ ਸਾਨੂੰ ਗੁਰਬਾਣੀ ਦੇ ਵਿੱਚ ਹਿੰਟ ਜੋ ਹੈ ਮਹਾਰਾਜ ਨੇ ਦਿੱਤੇ ਹੋਏ ਹਨ। ਅੰਗ 723 ਵਿੱਚ ਮਹਾਰਾਜ ਫਰਮਾਉਂਦੇ ਹਨ, ਬੰਦੇ ਚਸਮ ਦੀਦੰ ਫਨਾਏ, ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ। ਰਹਾਉ। ਫਿਰ ਮਹਾਰਾਜ ਫਰਮਾਉਂਦੇ ਹਨ, ਗੈਬਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਬਖੋਰਾਏ। ਸੋ ਇਸ ਤਰ੍ਹਾਂ ਮਹਾਰਾਜ ਸਾਨੂੰ ਬਹੁਤ ਸਾਰੇ ਜੋ ਹੈ ਗੁਰਬਾਣੀ ਦੇ ਵਿੱਚ ਹਿੰਟ ਦਿੰਦੇ ਹਨ। ਅੰਗ 1102 ਤੇ ਮਹਾਰਾਜ ਫਰਮਾਉਂਦੇ ਹਨ, ਜੀ ਬਧੋ ਸੋ ਧਰਮ ਕਰ ਥਾਪੋ ਅਧਰਮ ਕਹੋ ਕਤ ਭਾਈ, ਆਪਸ ਕਉ ਮੁਨੀਵਰ ਕਰ ਥਾਪੋ ਕਾ ਕਉ ਕਹੋ ਕਸਾਈ। ਸੋ ਇਸ ਤਰ੍ਹਾਂ ਮਹਾਰਾਜ ਸਾਨੂੰ ਜੋ ਹੈ ਕਾਫੀ ਫਰਮਾਨ ਜੋ ਹੈ ਗੁਰਬਾਣੀ ਦੇ ਅਕੋਰਡਿੰਗ ਸਾਨੂੰ, ਗੁਰਬਾਣੀ ਦੇ ਅਨੁਸਾਰ ਸਾਨੂੰ ਦੱਸਦੇ ਹਨ। ਅੰਗ 1128 ਵਿੱਚ ਮਹਾਰਾਜ ਫਰਮਾਉਂਦੇ ਹਨ, ਸੋ ਜਾਗੈ ਜੋ ਤਤ ਵਿਚਾਰੇ, ਆਪ ਮਰੈ ਅਵਰਾ ਨਹਿ ਮਾਰੈ। ਉਹ ਕਦੀ ਵੀ ਕਿਸੇ ਨੂੰ ਆਪਣੇ ਸਵਾਦ ਲਈ ਮਾਰਦਾ ਨਹੀਂ ਹੈ, ਆਪ ਮਰੈ ਅਵਰਾ ਨਹਿ ਮਾਰੇ। ਇਸ ਤਰ੍ਹਾਂ ਅਰਥ ਗੁਰਬਾਣੀ ਦੇ ਅਸੀਂ ਜੋ ਹੈ ਉਹ ਕੱਢ ਸਕਦੇ ਹਨ। ਫਿਰ ਇੱਥੇ ਮਹਾਰਾਜ ਅੰਗ 50 ਦੇ ਵਿੱਚ ਤਾਂ ਸਾਫ਼ ਹੀ ਫਰਮਾਉਂਦੇ ਹਨ, ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ, ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਲੋਭ ਦਾ ਮਾਰਿਆ, ਮੋਹ ਦਾ ਮਾਰਿਆ, ਉਹ ਨਹੀਂ ਖਾਣ ਲੱਗੇ ਦੇਖਦਾ, ਭਖ ਅਭਖ ਸਭ ਖਾਏ। ਸੋ ਇਸ ਤਰ੍ਹਾਂ ਮਹਾਰਾਜ ਬਹੁਤ ਸਾਨੂੰ ਸਮਝਾਉਂਦੇ ਹਨ, ਪਤਾ ਨਹੀਂ ਅਸੀਂ ਫਿਰ ਵੀ ਕਿਉਂ ਉਲਝੇ ਫਿਰਦੇ ਹਨ ਅਤੇ ਇੱਕ ਨਵੀਂ ਹੀ ਤਰਕ ਅੱਗੇ ਰੱਖ ਦਿੰਦੇ ਹਨ, ਜਦਕਿ ਮਹਾਰਾਜ ਸਾਰਾ ਕੁਝ ਸਾਡੇ ਸਾਹਮਣੇ ਵਿਚਾਰਦੇ ਹਨ। ਮਹਾਰਾਜ ਫਰਮਾਉਂਦੇ ਹਨ ਅੰਗ 1350 'ਤੇ। ਦੇਖੋ, ਆਪਣੇ ਮਨ ਮਤ ਅਨੁਸਾਰ ਮੈਂ ਕੁਛ ਨਹੀਂ ਦੱਸ ਰਿਹਾ, ਨਾ ਤੁਹਾਨੂੰ ਕਿਸੇ ਵਹਿਮ ਭਰਮ ਦੇ ਵਿੱਚ ਪਾ ਰਿਹਾ। ਇਹ ਇੱਕ ਸਿਰਫ ਮੇਰੇ ਵਿਚਾਰ ਹਨ ਜੋ ਮੈਂ ਤੁਹਾਡੇ ਅੱਗੇ ਰੱਖ ਰਿਹਾ ਹਨ। ਜ਼ਰੂਰੀ ਨਹੀਂ ਹੈ ਕਿ ਤੁਸੀਂ ਵੀ ਇਹਨਾਂ ਵਿਚਾਰਾਂ ਤੋਂ ਸਹਿਮਤ ਹੋਵੋ। ਇਹ ਸਿਰਫ ਮੈਂ ਇੱਕ ਆਪਣੇ ਵਿਚਾਰ ਰੱਖ ਰਿਹਾ ਹਾਂ, ਤਾਂ ਕਿਰਪਾ ਕਰਕੇ ਇਸ ਨੂੰ ਮੁੱਦਾ ਨਾ ਬਣਾਇਆ ਜਾਵੇ। ਅੰਗ 1350 'ਤੇ ਮਹਾਰਾਜ ਫਰਮਾਉਂਦੇ ਹਨ, ਵੇਦ ਕਤੇਬ ਕਹੋ ਮਤ ਝੂਠੇ। ਝੂਠਾ ਫਿਰ ਕੌਣ ਹਨ? ਝੂਠਾ ਜੋ ਨਾ ਵਿਚਾਰੈ, ਜੋ ਸਭ ਮਹਿ ਏਕ ਖੁਦਾਏ, ਕਹਤ ਹਉ ਤਉ ਕਿਉ ਮੁਰਗੀ ਮਾਰੈ। ਦੱਸੋ ਕਿੰਨਾ ਸਾਫ਼ ਮਹਾਰਾਜ ਫਰਮਾ ਰਹੇ ਹਨ। Do not say that the Vedas, the Bible and the Quran are false. Those who do not contemplate them are false. You say that one Lord is in all, so why do you kill chickens? ਮਹਾਰਾਜ ਬਹੁਤ ਹੀ ਸੁੰਦਰ ਗੁਰਬਾਣੀ ਦੇ ਅਨੁਸਾਰ ਸਾਡੇ ਸਾਰੇ ਮਨ ਦੇ ਸ਼ੰਕੇ, ਤਾਂ ਹੀ ਤਾਂ ਸੰਗਤ ਜੀ ਗੁਰਬਾਣੀ ਦੇ ਨੂੰ ਦੇਖ ਕੇ ਮਨ ਝੁਕ ਜਾਂਦਾ ਹੈ ਕਿ ਕਿਉਂ ਕਿਸੇ ਨੂੰ ਪੁੱਛਾਂ ਪੁੱਛੀਏ, ਕਿਉਂ ਧਾਗੇ ਤਵੀਤਾਂ ਵਿੱਚ ਪਈਏ, ਜਦ ਕਿ ਮਹਾਰਾਜ ਸਾਰਾ ਕੁਝ ਸਾਨੂੰ ਸਮਝਾ ਰਹੇ ਹਨ। ਅੰਗ 1375, ਕਬੀਰ ਜੀਅ ਜੁ ਮਾਰੇ, ਜੋਰ ਕਰ ਕਹਤੇ ਹੈ ਜੂ ਹਲਾਲ, ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਦੇਖੋ ਮਹਾਰਾਜ ਕਿੰਨਾ ਸੋਹਣਾ ਸਾਨੂੰ ਕਬੀਰ ਜੀ ਜੋ ਹੈ ਫਰਮਾਉਂਦੇ ਹਨ ਸ਼ਬਦ ਦੇ ਅਨੁਸਾਰ। ਕਿਸੇ ਵਹਿਮ ਭਰਮ ਦੇ ਵਿੱਚ ਪੈਣ ਦੀ ਲੋੜ ਨਹੀਂ ਵਾਹਿਗੁਰੂ ਜੀਓ, ਕਿਸੇ ਧਾਗੇ ਤਵੀਤ ਦੇ ਵਿੱਚ ਪੈਣ ਦੀ ਲੋੜ ਨਹੀਂ। ਗੁਰਬਾਣੀ ਦੇ ਵਿੱਚ ਸਾਨੂੰ ਸਾਰੇ ਹੀ ਸਾਡੇ ਜੋ ਮਨ ਦੇ ਸ਼ੰਕੇ ਹਨ, ਸਾਰੇ ਜੋ ਸਾਡੇ ਮਨ ਦੇ ਵਹਿਮ ਹਨ, ਉਹਨਾਂ ਦੇ ਜਵਾਬ ਵਾਰੀ-ਵਾਰੀ ਕਰਕੇ ਮਿਲ ਜਾਂਦੇ ਹਨ। ਸਿਰਫ ਗੁਰਬਾਣੀ ਨੂੰ ਵਿਚਾਰ ਕਰਨ ਦੀ ਲੋੜ ਹੈ, ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹਨ ਦੀ ਲੋੜ ਹੈ। ਸੋ ਇਸ ਤਰ੍ਹਾਂ ਕਬੀਰ ਜੀ ਜੋ ਹੈ ਬਹੁਤ ਸੁੰਦਰ ਫਰਮਾਉਂਦੇ ਹਨ ਆਪਣੀ ਗੁਰਬਾਣੀ ਦੇ ਵਿੱਚ। ਅਤੇ ਜੇ ਅੱਗੇ ਥੋੜ੍ਹਾ ਆਪਾਂ ਹੋਰ ਝਾਂਕੀਏ, ਹੋਰ ਸ਼ਬਦ ਵੀ ਜੋ ਸਾਨੂੰ ਇਸ ਨਾਲ ਸੰਬੰਧ ਰੱਖਦੇ ਹਨ। ਅੰਗ 15 ਦੇ ਵਿੱਚ ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੈ ਘਟ ਨਾਮ ਨਿਵਾਸ। ਸੋ ਇਸ ਤਰ੍ਹਾਂ ਮਹਾਰਾਜ ਸਾਨੂੰ ਹਰ ਇੱਕ ਸ਼ਬਦ ਦਾ ਅਰਥ ਬੜੇ ਪ੍ਰੇਮ ਨਾਲ ਜੋ ਹੈ ਸਮਝਾਉਂਦੇ ਹਨ ਅਤੇ ਸਾਨੂੰ ਸਿਰਫ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਨ ਦੀ ਲੋੜ ਹੈ।
ਮਹਾਰਾਜ ਜੀ ਅੰਗ 1377 ਵਿੱਚ ਮਛਲੀ ਬਾਰੇ ਜ਼ਿਕਰ ਕਰਦੇ ਹਨ। ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਸਾਰਾ ਕੀਤਾ ਦਾਨ ਪੁੰਨ ਵੀ ਗਿਆ। ਸੋ ਮਹਾਰਾਜ ਇੱਕ ਸਿੰਪਲ ਖੁਰਾਕ, ਸ਼ੁੱਧ ਖੁਰਾਕ ਖਾਣ ਬਾਰੇ ਅੰਗ 467 ਵਿੱਚ ਜ਼ਿਕਰ ਕਰਦੇ ਹਨ। ਉਨਹੀ ਮੰਦੈ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਨਹੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਵਾਹਿਗੁਰੂ ਜੀਓ। ਮਾਸ ਬਾਰੇ ਤਾਂ ਮੂਰਖ ਝਗੜਦੇ ਹਨ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਮਾਸ ਛੋੜ ਬੈਸ ਨਕ ਪਕੜੇ, ਰਾਤੀ ਮਾਨਸ ਖਾਣੇ। ਫੜ ਕਰ ਲੋਕਾਂ ਨੂੰ ਦਿਖਲਾਵੇ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਐ, ਕਾਹੈ ਨ ਕਹਿਆ ਬੂਝੈ। ਸੋ ਇਸ ਤਰ੍ਹਾਂ ਮਹਾਰਾਜ ਜੀ ਸਾਨੂੰ ਸਾਰਾ ਕੁਛ ਹੀ ਗੁਰਬਾਣੀ ਦੇ ਸੰਬੰਧ ਵਿੱਚ ਸ਼ਬਦਾਂ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ। ਅੰਗ 139। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਮੂਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ। ਇਸੇ ਤਰ੍ਹਾਂ ਅੰਗ 1242। ਕਲ ਹੋਈ ਕੁੱਤੇ ਮੂੰਹੀ, ਖਾਜ ਹੁਆ ਮੁਰਦਾਰ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਸੋ ਇਸ ਤਰ੍ਹਾਂ ਗੁਰਬਾਣੀ ਦੇ ਅਰਥ ਤਾਂ ਇਸ ਤਰ੍ਹਾਂ ਦੇ ਹਨ ਕਿ ਸਾਰੀ ਜ਼ਿੰਦਗੀ ਵੀ ਨਿਕਲ ਜਾਵੇ, ਗੁਰਬਾਣੀ ਦੇ ਹਰ ਪੰਕਤੀ ਦੇ ਇੱਕ ਨਵੇਂ ਹੀ ਅਰਥ ਨਿਕਲਦੇ ਹਨ। ਉਮੀਦ ਹੈ ਕਿ ਤੁਹਾਨੂੰ ਜਵਾਬ ਮਿਲ ਜਾਵੇਗਾ। ਗਲਤੀ ਮਾਫ ਕਰਨਾ। ਜ਼ਰੂਰੀ ਨਹੀਂ ਕਿ ਤੁਸੀਂ ਇਸ ਸ਼ਬਦ ਦੇ ਨਾਲ, ਇਸ ਵੀਡੀਓ ਨਾਲ ਸਹਿਮਤ ਹੋਵੋ। ਤੁਸੀਂ ਆਪਣੇ ਮਨ ਦੇ ਅਕੋਰਡਿੰਗ ਵੀ ਇਸ ਦੇ ਵਿਚਾਰ ਰੱਖ ਸਕਦੇ ਹੋ। ਜੋ ਦਾਸ ਨੂੰ ਅਰਥ ਆਉਂਦੇ ਸੀਗੇ, ਤੁਹਾਨੂੰ ਸਮਝਾਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।